ਹੈਲੋ ਦੋਸਤੋ, ਇਸ ਕਹਾਣੀ ਨੂੰ ਅੰਤ ਤੱਕ ਸੁਣਿਓ ਕਿਉਂਕਿ ਇਹ ਕਹਾਣੀ ਤੁਹਾਡੀ ਜ਼ਿੰਦਗੀ ਬਦਲ ਦੇਣ ਵਾਲੀ ਹੈ। ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ, ਜਿਸ ਦਾ ਨਾਮ ਮੋਹਨ ਸੀ, ਜੋ ਹਮੇਸ਼ਾ ਖੁਸ਼ ਰਹਿੰਦਾ ਸੀ। ਉਸ ਦੇ ਚਿਹਰੇ 'ਤੇ ਕਦੇ ਕੋਈ ਉਦਾਸੀ ਨਹੀਂ ਸੀ ਅਤੇ ਉਹ ਕਦੇ ਚਿੰਤਿਤ ਨਹੀਂ ਦਿਖਾਈ ਦਿੰਦਾ ਸੀ। ਇੱਕ ਵਾਰ ਪਿੰਡ ਵਿੱਚ ਇੱਕ ਭਿਆਨਕ ਤੂਫਾਨ ਆਇਆ। ਪਿੰਡ ਦੇ ਲੋਕਾਂ ਦੀਆਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ। ਪਿੰਡ ਦੇ ਸਾਰੇ ਲੋਕ ਬਹੁਤ ਚਿੰਤਿਤ ਹੋ ਗਏ। ਹਰ ਕੋਈ ਆਪਣੀ ਫਸਲ ਦੇਖ ਕੇ ਨਿਰਾਸ਼ ਹੋ ਰਿਹਾ ਸੀ। ਫਿਰ ਉਹਨਾਂ ਨੇ ਮੋਹਨ ਨੂੰ ਵੇਖਿਆ ਕਿ ਉਹ ਬਹੁਤ ਖੁਸ਼ ਹੈ, ਉਸ ਨੂੰ ਬਿਲਕੁਲ ਵੀ ਕੋਈ ਚਿੰਤਾ ਨਹੀਂ ਹੈ। ਪਿੰਡ ਵਾਸੀਆਂ ਨੇ ਮੋਹਨ ਨੂੰ ਪੁੱਛਿਆ, ਕੀ ਗੱਲ ਹੈ ਮੋਹਨ, ਤੁਹਾਡੀਆਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਹਨ, ਤੁਸੀਂ ਅਜੇ ਵੀ ਚਿੰਤਿਤ ਨਹੀਂ ਹੋ ਤੇ ਤੁਸੀਂ ਇੰਨੇ ਖੁਸ਼ ਕਿਵੇਂ ਹੋ? ਉਸਨੇ ਕਿਹਾ ਕਿ ਇਸ ਵਿੱਚ ਉਦਾਸ ਹੋਣ ਦੀ ਕੀ ਗੱਲ ਹੈ? ਉਸਨੇ ਕਿਹਾ ਕਿ ਆਪਣੀਆਂ ਚਿੰਤਾਵਾਂ ਛੱਡ ਦਿਓ ਭਰਾ, ਹਮੇਸ਼ਾ ਖੁਸ਼ ਰਹਿਣਾ ਸਿੱਖੋ, ਹੱਸਦੇ ਰਹਿਣਾ ਸਿੱਖੋ। ਪਿੰਡ ਵਾਸੀਆਂ ਨੇ ਕਿਹਾ ਕਿ ਇਸ ਵਿੱਚ ਖੁਸ਼ ਰਹਿਣ ਦੀ ਕੀ ਗੱਲ ਹੈ? ਅਸੀਂ ਖੁਸ਼ ਕਿਵੇਂ ਰਹਿ ਸਕਦੇ ਹਾਂ? ਸਾਡਾ ਬਹੁਤ ਵੱਡਾ ਨੁਕਸਾਨ ਹੋਇਆ ਹੈ, ਸਾਡੀਆਂ ਸਾਰੀਆਂ ਫਸਲਾਂ ਖਤਮ ਹੋ ਗਈਆਂ ਹਨ। ਹੁਣ ਅਸੀਂ ਕੀ ਕਰਾਂਗੇ? ਅਸੀਂ ਆਪਣੀ ਰੋਜ਼ੀ ਰੋਟੀ ਕਿਵੇਂ ਕਮਾਵਾਂਗੇ ਅਤੇ ਇਸ ਵਿੱਚ ਅਸੀਂ ਕਿਵੇਂ ਖੁਸ਼ ਰਹਿ ਸਕਦੇ ਹਾਂ? ਹੁਣ ਤੁਸੀਂ ਸਾਨੂੰ ਦੱਸੋ, ਤੁਸੀਂ ਕਦੇ ਕਿਸੇ ਚੀਜ਼ ਦੀ ਚਿੰਤਾ ਕਿਉਂ ਨਹੀਂ ਕਰਦੇ ਤੇ ਹਮੇਸ਼ਾ ਖੁਸ਼ ਕਿਵੇਂ ਰਹਿੰਦੇ ਹੋ? ਪਿੰਡ ਵਾਸੀਆਂ ਨੇ ਮੋਹਨ ਤੋਂ ਪੁੱਛਿਆ। ਉਸਨੇ ਕਿਹਾ, ਓ ਭਰਾ, ਚਿੰਤਾ ਕਰਨੀ ਛੱਡ ਦਿਓ, ਖੁਸ਼ ਰਹਿਣਾ ਸਿੱਖੋ। ਇੱਕ ਆਦਮੀ ਨੇ ਕਿਹਾ, ਠੀਕ ਹੈ, ਪਰ ਖੁਸ਼ ਰਹਿਣ ਦੇ ਪਿੱਛੇ ਇੱਕ ਕਾਰਨ ਹੋਣਾ ਚਾਹੀਦਾ ਹੈ। ਅਸੀਂ ਬੱਚੇ ਨਹੀਂ ਹਾਂ ਕਿ ਹਮੇਸ਼ਾ ਖੁਸ਼ ਰਹੀਏ। 15 ਸਾਲ ਬਾਅਦ ਤਾਂ ਚਿੰਤਾਵਾਂ ਆਦਮੀ ਨੂੰ ਵੀ ਘੇਰ ਲੈਂਦੀਆਂ ਹਨ। ਮੇਰੇ ਬੱਚੇ ਆਪਣੀ ਪੜ੍ਹਾਈ, ਆਪਣੇ ਕੈਰੀਅਰ ਅਤੇ ਉਹਨਾਂ ਦੇ ਭਵਿੱਖ ਬਾਰੇ ਚਿੰਤਿਤ ਹਨ। ਮੈਂ ਉਹਨਾਂ ਬੱਚਿਆਂ ਦੇ ਖਾਣ-ਪੀਣ ਅਤੇ ਹੋਰ ਘਰੇਲੂ ਚੀਜ਼ਾਂ ਬਾਰੇ ਚਿੰਤਿਤ ਹਾਂ, ਤਾਂ ਇੱਕ ਵਿਅਕਤੀ ਖੁਸ਼ ਕਿਵੇਂ ਰਹਿ ਸਕਦਾ ਹੈ? ਉਸਨੇ ਕਿਹਾ, ਖੁਸ਼ ਰਹਿਣਾ ਇੱਕ ਕਲਾ ਹੈ ਅਤੇ ਖੁਸ਼ ਰਹਿਣਾ ਆਪਣੇ ਆਪ ਵਿੱਚ ਇੱਕ ਸੋਚ ਹੈ। ਜਦੋਂ ਪਿੰਡ ਵਾਲਿਆਂ ਨੇ ਕਿਹਾ ਕਿ ਤੁਸੀਂ ਸਾਨੂੰ ਇਹ ਕਲਾ ਸਿਖਾ ਸਕਦੇ ਹੋ ਕਿ ਅਸੀਂ ਵੀ ਹਮੇਸ਼ਾ ਖੁਸ਼ ਕਿਵੇਂ ਰਹੀਏ? ਉਸਨੇ ਕਿਹਾ, ਹਾਂ, ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹਾਂ, ਧਿਆਨ ਨਾਲ ਸੁਣਿਓ। ਇਹ ਮੇਰੇ ਬਚਪਨ ਦੀ ਗੱਲ ਹੈ। ਮੈਂ ਇੱਕ ਵਾਰ ਆਪਣੇ ਪਿਤਾ ਨਾਲ ਜੰਗਲ ਵਿੱਚੋਂ ਸ਼ਹਿਰ ਜਾ ਰਿਹਾ ਸੀ ਕਿਉਂਕਿ ਸਾਨੂੰ ਫਸਲਾਂ ਵੇਚਣੀਆਂ ਪੈਂਦੀਆਂ ਸਨ।
ਕਿਉਂਕਿ ਉਸ ਸਮੇਂ ਮੇਰੇ ਪਿਤਾ ਜੀ ਬਹੁਤ ਪਰੇਸ਼ਾਨ ਰਹਿੰਦੇ ਸਨ। ਸਾਡੇ ਘਰ ਧਨ ਖਤਮ ਹੋ ਗਿਆ ਸੀ। ਫਸਲਾਂ ਵੇਚ ਕੇ ਹੀ ਅਸੀਂ ਘਰ ਦਾ ਖਰਚਾ ਚਲਾਉਂਦੇ ਸੀ। ਜਦੋਂ ਅਸੀਂ ਜੰਗਲ ਵਿੱਚ ਪਹੁੰਚੇ ਤਾਂ ਸ਼ਾਮ ਹੋ ਗਈ ਅਤੇ ਜੰਗਲ ਵਿੱਚ ਬਹੁਤ ਹਨੇਰਾ ਹੋ ਗਿਆ। ਰਸਤਾ ਦਿਖਾਈ ਨਹੀਂ ਦੇ ਰਿਹਾ ਸੀ। ਉਸ ਦਿਨ ਵੀ ਅਜਿਹਾ ਤੂਫਾਨ ਆਇਆ ਸੀ, ਜਿਸ ਕਰਕੇ ਸਾਡੀ ਬੈਲ ਗੱਡੀ ਦਾ ਪਹੀਆ ਜ਼ਮੀਨ ਵਿੱਚ ਫਸ ਗਿਆ। ਪਾਪਾ ਨੇ ਪਹੀਆ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਬਾਹਰ ਨਾ ਕੱਢ ਸਕੇ। ਅੰਤ ਅਸੀਂ ਥੱਕ ਗਏ, ਅਸੀਂ ਹਾਰ ਮੰਨ ਗਏ। ਸਾਨੂੰ ਕੋਈ ਰਸਤਾ ਦਿਖਾਈ ਨਹੀਂ ਦੇ ਰਿਹਾ ਸੀ। ਹੁਣ ਸਾਨੂੰ ਭੁੱਖ ਅਤੇ ਪਿਆਸ ਨਾਲ ਪਰੇਸ਼ਾਨੀ ਹੋਣ ਲੱਗੀ। ਅਸੀਂ ਡਰਨ ਲੱਗ ਪਏ। ਪਾਪਾ ਨੂੰ ਮੈਂ ਕਿਹਾ, "ਪਾਪਾ, ਮੈਨੂੰ ਬਹੁਤ ਡਰ ਲੱਗ ਰਿਹਾ ਹੈ।" ਉਹਨਾਂ ਨੇ ਕਿਹਾ, "ਚਿੰਤਾ ਕਰਨ ਦੀ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਹਾਂ, ਤੁਸੀਂ ਕਿਉਂ ਚਿੰਤਿਤ ਹੋ?" ਪਰ ਉਹਨਾਂ ਦੇ ਸ਼ਬਦਾਂ ਦਾ ਮੇਰੇ ਉੱਤੇ ਕੋਈ ਅਸਰ ਨਹੀਂ ਹੋਇਆ ਅਤੇ ਮੈਂ ਡਰਨ ਲੱਗ ਪਿਆ, ਕਿਉਂਕਿ ਜੰਗਲ ਵਿੱਚੋਂ ਬਹੁਤ ਸਾਰੀਆਂ ਆਵਾਜ਼ਾਂ ਆ ਰਹੀਆਂ ਸਨ। ਅਸੀਂ ਫੈਸਲਾ ਕੀਤਾ ਕਿ ਅੱਜ ਰਾਤ ਅਸੀਂ ਇੱਥੇ ਹੀ ਰਹਿ ਲਵਾਂਗੇ, ਸਵੇਰ ਨੂੰ ਅੱਗੇ ਚੱਲਾਂਗੇ। ਪਰ ਗੱਲ ਸਵੇਰ ਦੀ ਨਹੀਂ ਸੀ, ਗੱਲ ਇਹ ਸੀ ਕਿ ਅਸੀਂ ਰਾਤ ਨੂੰ ਕੀ ਖਾਵਾਂਗੇ। ਅਸੀਂ ਦੋਵੇਂ ਬੈਠੇ ਸੀ ਤੇ ਸੋਚ ਰਹੇ ਸੀ, ਜਦੋਂ ਅਸੀਂ ਇੱਕ ਝੌਂਪੜੀ ਦੇਖੀ ਜਿਸ ਵਿੱਚੋਂ ਰੋਸ਼ਨੀ ਨਿਕਲ ਰਹੀ ਸੀ। ਪਾਪਾ ਨੇ ਕਿਹਾ, "ਤੁਸੀਂ ਇੱਥੇ ਰਹੋ ਅਤੇ ਆਰਾਮ ਕਰੋ, ਮੈਂ ਉਸ ਝੌਂਪੜੀ ਵਿੱਚ ਜਾ ਕੇ ਵੇਖਦਾ ਹਾਂ, ਸ਼ਾਇਦ ਆਪਾਂ ਨੂੰ ਕੋਈ ਮਦਦ ਕਰਨ ਦਾ ਰਸਤਾ ਲੱਭ ਜਾਵੇ।" ਪਾਪਾ ਫਿਰ ਚਲੇ ਗਏ ਅਤੇ ਮੈਂ ਉੱਥੇ ਬੈਠ ਗਿਆ। ਮੈਂ ਡਰ ਨਾਲ ਰੋਣ ਲੱਗ ਪਿਆ। ਬਹੁਤ ਦੇਰ ਬਾਅਦ ਪਾਪਾ ਇੱਕ ਮਹਾਤਮਾ ਨਾਲ ਆਉਂਦੇ ਦਿਖਾਈ ਦਿੱਤੇ। ਉਹ ਮਹਾਤਮਾ ਖੁਦ ਬ੍ਰਹਮ ਲੱਗ ਰਹੇ ਸਨ ਅਤੇ ਅਸੀਂ ਤਿੰਨਾਂ ਨੇ ਜ਼ੋਰ ਲਗਾਇਆ ਅਤੇ ਬੈਲ ਗੱਡੀ ਦਾ ਪਹੀਆ ਟੋਏ ਵਿੱਚੋਂ ਬਾਹਰ ਕੱਢਿਆ। ਸਾਡੀ ਬੈਲ ਗੱਡੀ ਬਾਹਰ ਆ ਗਈ। ਪਾਪਾ ਨੇ ਮਹਾਤਮਾ ਦਾ ਧੰਨਵਾਦ ਕੀਤਾ ਅਤੇ ਅਸੀਂ ਅੱਗੇ ਵਧੇ। ਮਹਾਤਮਾ ਨੇ ਸਾਨੂੰ ਖਾਣ ਲਈ ਵੀ ਕੁਝ ਦਿੱਤਾ ਸੀ। ਮੈਂ ਪਾਪਾ ਦੇ ਹੱਥ ਵਿੱਚ ਇੱਕ ਕਾਗਜ਼ ਦੇਖਿਆ। ਮੈਂ ਪੁੱਛਿਆ ਕਿ ਕੀ ਹੈ ਇਹ, ਤਾਂ ਪਾਪਾ ਨੇ ਮੈਨੂੰ ਉਸ ਬਾਰੇ ਕੁਝ ਨਹੀਂ ਦੱਸਿਆ। ਹੁਣ ਅਸੀਂ ਅੱਗੇ ਵਧੇ। ਮੈਂ ਫਿਰ ਪਾਪਾ ਨੂੰ ਪੁੱਛਿਆ, "ਪਾਪਾ, ਤੁਹਾਡੇ ਹੱਥ ਵਿੱਚ ਕੀ ਹੈ?" ਉਹਨਾਂ ਨੇ ਕਿਹਾ, "ਇਹ ਤੇਰੇ ਕੰਮ ਦੀ ਕੋਈ ਗੱਲ ਨਹੀਂ ਹੈ।" ਹੌਲੀ-ਹੌਲੀ ਸਮਾਂ ਬੀਤ ਗਿਆ। ਅਸੀਂ ਉੱਥੋਂ ਚਲੇ ਗਏ। ਸਮਾਂ ਬੀਤਣ ਬਾਅਦ ਮੈਂ ਪਾਪਾ ਨੂੰ ਪੁੱਛਿਆ, "ਪਾਪਾ, ਉਸ ਚਿੱਠੀ ਵਿੱਚ ਕੀ ਸੀ ਜੋ ਤੁਸੀਂ ਮੈਨੂੰ ਨਹੀਂ ਦੱਸ ਰਹੇ?"
ਫਿਰ ਪਿਤਾ ਜੀ ਨੇ ਕਿਹਾ, ਜਦੋਂ ਮੈਂ ਇਸ ਦੁਨੀਆ ਤੋਂ ਚਲਾ ਗਿਆ, ਮੇਰੀ ਮੌਤ ਹੋ ਗਈ, ਤਾਂ ਤੁਸੀਂ ਇਸ ਨੂੰ ਖੋਲ੍ਹ ਲਿਓ, ਪਰ ਇੱਕ ਗੱਲ ਯਾਦ ਰੱਖਿਓ, ਇਸ ਵਿੱਚ ਲਿਖੀਆਂ ਸਾਰੀਆਂ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਯਾਦ ਰੱਖਣਾ ਅਤੇ ਕਦੇ ਵੀ ਨਾ ਭੁੱਲਣਾ। ਮੈਂ ਕਿਹਾ, ਠੀਕ ਹੈ ਪਿਤਾ ਜੀ। ਹੁਣ ਕਹਾਣੀ ਸੁਣਾਉਂਦੇ ਹੋਏ ਕਾਫੀ ਸਮਾਂ ਬੀਤ ਗਿਆ ਸੀ। ਕਹਾਣੀ ਸੁਣਦੇ ਹੋਏ ਪਿੰਡ ਦੇ ਲੋਕਾਂ ਨੇ ਮੋਹਨ ਨੂੰ ਪੁੱਛਿਆ, ਉਹ ਤਾਂ ਸਭ ਠੀਕ ਹੈ, ਪਰ ਸਾਨੂੰ ਚਿੰਤਾ ਕਿਉਂ ਨਹੀਂ ਕਰਨੀ ਚਾਹੀਦੀ? ਅਸੀਂ ਚਿੰਤਿਤ ਹਾਂ। ਅਸੀਂ ਚਿੰਤਾ ਤਾਂ ਕਰਾਂਗੇ ਹੀ ਨਾ, ਕਿਉਂਕਿ ਸਾਡੀਆਂ ਤਾਂ ਸਾਰੀਆਂ ਫਸਲਾਂ ਖਤਮ ਹੋ ਗਈਆਂ ਹਨ। ਮੋਹਨ ਨੇ ਕਿਹਾ, ਕੀ ਤੁਸੀਂ ਫਸਲਾਂ ਠੀਕ ਕਰ ਸਕਦੇ ਹੋ? ਉਹਨਾਂ ਨੇ ਕਿਹਾ, ਨਹੀਂ। ਮੋਹਨ ਨੇ ਪੁੱਛਿਆ, ਕੀ ਤੁਸੀਂ ਦਿਨ ਨੂੰ ਰਾਤ ਵਿੱਚ ਬਦਲ ਸਕਦੇ ਹੋ? ਉਹਨਾਂ ਨੇ ਕਿਹਾ, ਨਹੀਂ। ਉਸਨੇ ਪੁੱਛਿਆ, ਕੀ ਤੁਸੀਂ ਹਵਾਵਾਂ ਰੋਕ ਸਕਦੇ ਹੋ? ਉਹਨਾਂ ਨੇ ਕਿਹਾ, ਨਹੀਂ। ਉਸਨੇ ਫਿਰ ਪੁੱਛਿਆ, ਕੀ ਤੁਸੀਂ ਮੀਂਹ ਪਾ ਸਕਦੇ ਹੋ? ਸਾਰਿਆਂ ਨੇ ਕਿਹਾ, ਨਹੀਂ ਭਰਾ ਨਹੀਂ, ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਰੱਬ ਨਹੀਂ ਹਾਂ। ਫਿਰ ਉਸਨੇ ਕਿਹਾ, ਜਦੋਂ ਤੁਹਾਡੇ ਹੱਥਾਂ ਵਿੱਚ ਕੁਝ ਨਹੀਂ ਹੁੰਦਾ ਤਾਂ ਤੁਸੀਂ ਚਿੰਤਾ ਕਰਕੇ ਕੀ ਪ੍ਰਾਪਤ ਕਰੋਗੇ? ਸਾਰੇ ਸੋਚਣ ਲੱਗ ਪਏ ਕਿ ਦੋਸਤ ਉਹ ਸਹੀ ਗੱਲ ਕਹਿ ਰਿਹਾ ਹੈ, ਇਸ ਵਿੱਚ ਜ਼ਿਆਦਾ ਚਿੰਤਾ ਕਰਨ ਨਾਲ ਕੀ ਹੋਵੇਗਾ? ਫਿਰ ਮੋਹਨ ਨੇ ਕਿਹਾ, ਜਦੋਂ ਸਾਡੇ ਹੱਥਾਂ ਵਿੱਚ ਕੁਝ ਨਹੀਂ ਹੁੰਦਾ, ਫਿਰ ਅਸੀਂ ਚਿੰਤਾ ਦਾ ਕੀ ਕਰਾਂਗੇ? ਇਸ ਲਈ ਖੁਸ਼ ਰਹਿਣਾ ਸਿੱਖੋ, ਖੁਸ਼ ਰਹਿਣ ਦੀ ਆਦਤ ਪਾਓ, ਤਾਂ ਹੀ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀ ਆਵੇਗੀ। ਫਿਰ ਕਿਸੇ ਨੇ ਕਿਹਾ, ਪਰ ਉਸ ਚਿੱਠੀ ਵਿੱਚ ਕੀ ਲਿਖਿਆ ਸੀ? ਕੀ ਤੁਸੀਂ ਪਿਤਾ ਦੀ ਮੌਤ ਤੋਂ ਬਾਅਦ ਇਸ ਨੂੰ ਨਹੀਂ ਖੋਲ੍ਹਿਆ? ਉਸਨੇ ਕਿਹਾ, ਮੈਂ ਪਿਤਾ ਦੀ ਮੌਤ ਤੋਂ ਬਾਅਦ ਅਨਾਥ ਹੋ ਗਿਆ ਸੀ। ਕੁਝ ਵੀ ਠੀਕ ਨਹੀਂ ਚੱਲ ਰਿਹਾ ਸੀ, ਕਿਉਂਕਿ ਉਸ ਸਮੇਂ ਮੇਰੇ ਕੋਲ ਕੋਈ ਨੌਕਰੀ ਨਹੀਂ ਸੀ ਅਤੇ ਮੈਨੂੰ ਖੇਤੀ ਵੀ ਇੰਨੀ ਚੰਗੀ ਤਰ੍ਹਾਂ ਨਹੀਂ ਆਉਂਦੀ ਸੀ। ਫਿਰ ਮੇਰੇ ਮਨ ਵਿੱਚ ਆਇਆ, ਮੈਂ ਉਹ ਚਿੱਠੀ ਖੋਲ੍ਹ ਕੇ ਦੇਖਾਂ ਕਿ ਇਸ ਵਿੱਚ ਕੀ ਲਿਖਿਆ ਹੈ। ਫਿਰ ਜਦੋਂ ਮੈਂ ਉਹ ਚਿੱਠੀ ਖੋਲ੍ਹੀ ਤਾਂ ਮੇਰੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਉਹਨਾਂ ਨੇ ਕਿਹਾ, ਚਿੱਠੀ ਵਿੱਚ ਕੀ ਲਿਖਿਆ ਸੀ? ਉਸਨੇ ਕਿਹਾ ਕਿ ਚਿੱਠੀ ਵਿੱਚ ਲਿਖਿਆ ਸੀ, ਇਹ ਸਮਾਂ ਵੀ ਲੰਘ ਜਾਵੇਗਾ। ਮੈਨੂੰ ਇਸਦਾ ਅਰਥ ਸਮਝ ਨਹੀਂ ਆਇਆ ਅਤੇ ਮੈਂ ਇਸਦਾ ਅਰਥ ਜਾਣਨ ਲਈ ਮਹਾਤਮਾ ਜੀ ਕੋਲ ਫਿਰ ਗਿਆ। ਫਿਰ ਮਹਾਤਮਾ ਨੇ ਮੈਨੂੰ ਕਿਹਾ, ਇਹ ਸਮਾਂ ਲੰਘ ਜਾਵੇਗਾ। ਮੈਂ ਕਿਹਾ, ਠੀਕ ਹੈ, ਇਸਦਾ ਅਰਥ ਕੀ ਹੈ? ਮਹਾਤਮਾ ਜੀ ਨੇ ਫਿਰ ਕਿਹਾ, ਇਹ ਸਮਾਂ ਲੰਘ ਜਾਵੇਗਾ। ਮੈਂ ਗੁੱਸੇ ਵਿੱਚ ਆ ਕੇ ਕਿਹਾ, ਇਹ ਕਿਹੋ ਜਿਹਾ ਮਜ਼ਾਕ ਹੈ? ਇਸਦਾ ਅਰਥ ਪੁੱਛ ਰਿਹਾ ਹਾਂ, ਤੁਸੀਂ ਇਸ ਵਿੱਚ ਲਿਖੀਆਂ ਗੱਲਾਂ ਨੂੰ ਬਾਰ-ਬਾਰ ਸੁਣਾ ਰਹੇ ਹੋ। ਉਹਨਾਂ ਨੇ ਕਿਹਾ, ਤੁਸੀਂ ਇਸ ਵੇਲੇ ਚਿੰਤਿਤ ਹੋ, ਤੁਸੀਂ ਉਦਾਸ ਹੋ। ਸਮਾਂ ਬੀਤਦਾ ਹੈ। ਇਹ ਹਾਲਾਤ ਇਸ ਤਰ੍ਹਾਂ ਨਹੀਂ ਰਹਿਣਗੇ। ਕੁਝ ਸਮੇਂ ਬਾਅਦ ਸਭ ਕੁਝ ਠੀਕ ਹੋ ਜਾਵੇਗਾ, ਸਭ ਕੁਝ ਬਦਲ ਜਾਵੇਗਾ ਅਤੇ ਇਹ ਸਮੱਸਿਆਵਾਂ ਦੂਰ ਹੋ ਜਾਣਗੀਆਂ। ਯਾਦ ਰੱਖੋ, ਇਹ ਸਮਾਂ ਬੀਤ ਜਾਵੇਗਾ। ਸਮਾਂ ਕਦੇ ਨਹੀਂ ਰੁਕਦਾ, ਚੰਗਾ ਹੋਵੇ ਜਾਂ ਮਾੜਾ, ਸਮਾਂ ਬੀਤਦਾ ਹੈ। ਤੁਹਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਤੁਸੀਂ ਸਿਰਫ਼ ਆਪਣੇ ਆਪ ਨੂੰ ਦੇਖੋ, ਆਪਣੇ ਹੱਥਾਂ ਨੂੰ ਦੇਖੋ, ਮਿਹਨਤ ਕਰਦੇ ਰਹੋ। ਹੌਲੀ-ਹੌਲੀ ਸਮਾਂ ਜੋ ਵੀ ਹੋਵੇ, ਇਹ ਬਦਲਦਾ ਹੈ। ਧਿਆਨ ਨਾਲ ਦੇਖੋ, ਕੁਝ ਵੀ ਤੁਹਾਡੇ ਹੱਥ ਵਿੱਚ ਨਹੀਂ ਹੈ। ਤੁਸੀਂ ਬੇਲੋੜੀ ਚਿੰਤਾ ਕਰ ਰਹੇ ਹੋ, ਬੇਲੋੜੀਆਂ ਸਮੱਸਿਆਵਾਂ ਪੈਦਾ ਕਰ ਰਹੇ ਹੋ ਅਤੇ ਤੁਸੀਂ ਇਸ ਨੂੰ ਵੱਡਾ ਬਣਾ ਰਹੇ ਹੋ। ਚਿੰਤਾ ਇੱਕ ਅਜਿਹੀ ਚੀਜ਼ ਹੈ ਜਿਸ ਨੂੰ ਕਿਸੇ ਵੀ ਤਰੀਕੇ ਨਾਲ ਹੱਲ ਨਹੀਂ ਕੀਤਾ ਜਾ ਸਕਦਾ। ਇਹ ਆਪਣੇ ਆਪ ਹੀ ਲੰਘ ਜਾਂਦੀ ਹੈ। ਤਾਂ ਤੁਹਾਨੂੰ ਉਸ ਚੀਜ਼ ਦੀ ਚਿੰਤਾ ਕਰਨ ਨਾਲ ਕੀ ਮਿਲੇਗਾ ਜੋ ਤੁਹਾਡੇ ਹੱਥ ਵਿੱਚ ਹੀ ਨਹੀਂ? ਇੱਕ ਵਿਅਕਤੀ ਨੂੰ ਹਰ ਸਮੇਂ, ਹਰ ਸਥਿਤੀ ਵਿੱਚ ਸਬਰ ਰੱਖਣਾ ਚਾਹੀਦਾ ਹੈ, ਕਿਉਂਕਿ ਜਿਸ ਕੋਲ ਸਬਰ ਨਹੀਂ ਹੈ, ਉਹ ਕਦੇ ਵੀ ਸ਼ਾਂਤੀ ਨਾਲ ਜ਼ਿੰਦਗੀ ਨਹੀਂ ਜੀ ਸਕਦਾ। ਸ਼ਾਂਤੀ ਨਾਲ ਜ਼ਿੰਦਗੀ ਜਿਉਣ ਲਈ ਇੱਕ ਵਿਅਕਤੀ ਲਈ ਸਬਰ ਰੱਖਣਾ ਜ਼ਰੂਰੀ ਹੈ। ਜਦੋਂ ਇੱਕ ਵਿਅਕਤੀ ਇਹ ਗੱਲ ਯਾਦ ਰੱਖੇਗਾ ਕਿ ਸਮਾਂ ਬੀਤ ਜਾਵੇਗਾ, ਬਸ ਉਦੋਂ ਤੋਂ ਮੇਰੀ ਜ਼ਿੰਦਗੀ ਬਦਲ ਗਈ ਅਤੇ ਮੈਂ ਸਾਰੀ ਜ਼ਿੰਦਗੀ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਿਆ। ਹੁਣ ਕੁਝ ਵੀ ਹੋ ਜੇ, ਮੈਂ ਚਿੰਤਾ ਨਹੀਂ ਕਰਦਾ। ਮੈਂ ਸਿਰਫ਼ ਮਿਹਨਤ ਕਰਦਾ ਹਾਂ। ਮੈਂ ਚੀਜ਼ਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਪਰ ਮੈਂ ਉਸ ਚੀਜ਼ ਦੀ ਚਿੰਤਾ ਕਰਕੇ ਕੀ ਕਰਾਂਗਾ ਜੋ ਮੇਰੇ ਹੱਥ ਵਿੱਚ ਨਹੀਂ ਹੈ? ਇਸੇ ਲਈ ਹੁਣ ਮੈਂ ਲੋਕਾਂ ਨੂੰ ਕਹਿੰਦਾ ਹਾਂ ਕਿ ਖੁਸ਼ ਰਹੋ, ਬਹੁਤ ਜ਼ਿਆਦਾ ਚਿੰਤਾ ਨਾ ਕਰੋ ਅਤੇ ਬਹੁਤ ਜ਼ਿਆਦਾ ਨਾ ਸੋਚੋ। ਜ਼ਿੰਦਗੀ ਚੱਲ ਰਹੀ ਹੈ, ਜ਼ਿੰਦਗੀ ਬੀਤ ਰਹੀ ਹੈ, ਜ਼ਿੰਦਗੀ ਬੀਤ ਜਾਵੇਗੀ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਿਓ ਤੇ ਇਹ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।